ਅੱਜ ਤੁਹਾਨੂੰ ਇੱਕ ਮਾਂ ਦੇ ਉੱਪਰ ਕਹਾਣੀ ਸੁਣਾਉਣ ਜਾ ਰਹੇ ਹਾਂ। ਇਹ ਕਹਾਣੀ ਇੱਕ ਮਾਂ ਤੇ ਪੁੱਤ ਦੀ ਹੈ। ਜਿਹੜਾ ਆਪਣੀ ਮਾਂ ਨੂੰ ਪਿਆਰ ਕਰਦਾ ਹੈ, ਉਹ ਇਸ ਕਹਾਣੀ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੇਗਾ। ਇੱਕ ਵਾਰ ਮਾਂ ਤੇ ਪੁੱਤ ਸੁੱਤੇ ਪਏ ਹੁੰਦੇ ਹਨ ਅਤੇ ਜਦੋਂ ਪੁੱਤ ਦੀ ਅੱਖ ਖੁੱਲ੍ਹਦੀ ਹੈ, ਰਾਤ ਨੂੰ ਪਾਣੀ ਪੀਣ ਵਾਸਤੇ ਉੱਠਦਾ ਹੈ, ਤਾਂ ਉਹ ਕੀ ਦੇਖਦਾ ਹੈ ਕਿ ਬਾਹਰ ਇੱਕ ਫਰਿਸ਼ਤਾ ਖੜਾ ਹੁੰਦਾ ਹੈ ਅਤੇ ਉਹ ਫਰਿਸ਼ਤੇ ਨੂੰ ਆ ਕੇ ਪੁੱਛਦਾ ਕਿ ਤੁਸੀਂ ਕੌਣ ਹੋ ਅਤੇ ਕੀ ਕਰਨ ਆਏ ਹੋ? ਅਤੇ ਉਸਨੇ ਕਿਹਾ ਕਿ ਮੈਂ ਮੌਤ ਦਾ ਫਰਿਸ਼ਤਾ ਹਾਂ ਅਤੇ ਮੈਂ ਅੱਜ ਤੇਰੀ ਮਾਂ ਨੂੰ ਲੈਣ ਆਇਆ ਹਾਂ, ਅੱਜ ਤੇਰੀ ਮਾਂ ਦੀ ਮੌਤ ਹੋ ਜਾਣੀ ਹੈ। ਤਾਂ ਉਸ ਪੁੱਤ ਨੇ ਉਸ ਨੂੰ ਕਿਹਾ ਕਿ ਮੈਂ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਹਾਂ, ਤੁਸੀਂ ਐਵੇਂ ਕਰੋ ਕਿ ਮੇਰੀ ਮਾਂ ਨੂੰ ਛੱਡ ਕੇ ਤੁਸੀਂ ਮੈਨੂੰ ਲੈ ਜਾਵੋ। ਤਾਂ ਉਸ ਫਰਿਸ਼ਤੇ ਨੇ ਉਸ ਪੁੱਤ ਨੂੰ ਬੜਾ ਹੀ ਸੋਹਣਾ ਜਵਾਬ ਦਿੱਤਾ। ਉਸ ਨੇ ਕਿਹਾ ਕਿ ਮੌਤ ਤਾਂ ਤੈਨੂੰ ਆਉਣੀ ਸੀ, ਮੈਂ ਤੈਨੂੰ ਲੈਣ ਵਾਸਤੇ ਆਉਣਾ ਸੀ, ਪਰੰਤੂ ਤੇਰੇ ਤੋਂ ਪਹਿਲਾਂ ਤੇਰੀ ਮਾਂ ਨੇ ਤੇਰੀ ਲੰਮੀ ਉਮਰ ਵਾਸਤੇ ਅਰਦਾਸ ਕੀਤੀ ਹੋਈ ਹੈ, ਤਾਂ ਉਸਨੇ ਤੇਰੀ ਮੌਤ ਨੂੰ ਆਪਣੀ ਮੌਤ ਬਣਾ ਲਿਆ ਹੈ। ਇਸ ਕਰਕੇ ਮੈਂ ਅੱਜ ਤੈਨੂੰ ਛੱਡ ਕੇ ਤੇਰੀ ਮਾਂ ਨੂੰ ਲੈਣ ਵਾਸਤੇ ਆਇਆ ਹਾਂ, ਕਿਉਂਕਿ ਮਾਂ ਬਚਪਨ ਤੋਂ ਲੈ ਕੇ ਸਾਡੀ ਪਰਵਰਿਸ਼ ਕਰਦੀ ਹੈ। ਸਭ ਤੋਂ ਵੱਡਾ ਗੁਰੂ ਸਾਡੀ ਮਾਂ ਹੁੰਦੀ ਹੈ। ਇਸ ਕਰਕੇ ਸਾਨੂੰ ਹਮੇਸ਼ਾ ਆਪਣੀ ਮਾਂ ਦਾ ਪਿਆਰ ਅਤੇ ਸਤਿਕਾਰ ਕਰਨਾ ਚਾਹੀਦਾ ਹੈ।